ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ, ਠੀਕ ਠਾਕ ਨੇ? ਆਇਓ ਦੋਸਤੋ, ਸੁਬਹ ਸੁਬਹ ਸੈਰ ਕਰੀਏ ਖੇਤਾਂ ਦੀ। ਖੇਤਾਂ ਦਾ ਮਾਹੌਲ ਦੇਖੋ, ਕਿੰਨਾ ਸਾਇਲੈਂਟ ਏਰੀਆ, ਕੋਈ ਸ਼ੋਰ ਸ਼ਰਾਬਾ ਨਹੀਂ, ਕੁਛ ਨਹੀਂ। ਦੇਖੋ, ਨੇੜੇ ਨੇੜੇ ਆਪਣੇ ਦੋ ਤਿੰਨ ਪਿੰਡ ਲੱਗਦੇ ਨਾਲ। ਔਰ ਸੁਬਹ ਸੁਬਹ ਗੁਰੂ ਘਰਾਂ ਦੇ ਵਿੱਚ ਗੁਰੂ ਮਹਾਰਾਜ ਦੀ ਬਾਣੀ ਪੜ੍ਹਦੇ ਪਾਠੀ ਸਿੰਘ, ਸਾਰੇ ਪਾਸੇ ਆਵਾਜ਼ ਕੰਨੀਂ ਪੈਂਦੀ ਆ। ਨਾਲੇ ਤਾਂ ਸੈਰ ਹੋ ਜਾਂਦੀ ਸੁਬਹ ਦੀ, ਨਾਲੇ ਖੇਤਾਂ ਨੂੰ ਗੇੜਾ ਵੱਜ ਜਾਂਦਾ, ਗੁਰੂ ਸਾਹਿਬ ਦਾ ਦਰਸ਼ਨ ਮੇਲਾ ਹੋ ਜਾਂਦਾ ਗੁਰਦੁਆਰਾ ਸਾਹਿਬ ਤੋਂ ਆਉਂਦੇ ਹੋਏ। ਬਾਕੀ ਰਸਤੇ 'ਚ ਵੀ ਕੰਨੀਂ ਆਵਾਜ਼ ਪੈਂਦੀ ਆ। ਮਹਾਰਾਜ ਤੰਦਰੁਸਤੀਆਂ ਬਖਸ਼ੇ, ਸਭ ਨੂੰ ਖੁਸ਼ੀਆਂ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ। ਇਹ ਦੇਖੋ ਜੀ, ਕਣਕਾਂ ਕੁਣਕਾਂ ਬੀਜੀਆਂ ਪਈਆਂ ਲੋਕਾਂ ਨੇ। ਇੱਧਰ ਬਰਸੀਨਾਂ ਹੋਈਆਂ ਹੋਈਆਂ ਪਸ਼ੂਆਂ ਦੇ ਚਾਰੇ ਵਾਸਤੇ। ਦੋਸਤੋ, ਵੀਡੀਓ ਫੁੱਲ ਦੇਖਿਆ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਕਮੈਂਟਾਂ ਦੇ ਵਿੱਚ ਦੱਸਿਆ ਕਰੋ ਕੀ ਕਮੀਆਂ ਸਾਡੇ 'ਚ, ਕਿਉਂਕਿ ਅਸੀਂ ਜ਼ਿਆਦਾ ਇੰਨੇ ਸਿਆਣੇ ਤਾਂ ਹੈ ਨਹੀਂ ਗੇ, ਫਿਰ ਵੀ ਚਲੋ ਕੋਸ਼ਿਸ਼ ਕਰੀਦੀ ਆ ਕੁਛ ਨਾ ਕੁਛ ਯਾਰਾਂ ਮਿੱਤਰਾਂ ਨੂੰ, ਆਪਣੇ ਫਰੈਂਡ ਸਰਕਲ ਨੂੰ ਕੁਛ ਦਿਖਾਉਣ ਦੀ, ਕੁਛ ਸੋਸ਼ਲ ਮੀਡੀਆ 'ਤੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ ਜੀ, ਰੌਣੀ ਵੀ ਲਾਈ ਆ ਤੇ ਪਾਣੀ ਵੀ ਲੱਗ ਗਿਆ ਪੱਠਿਆਂ ਨੂੰ। ਇਹ ਦੇਖੋ ਪਹਿਲਾ ਸਾਗ, ਇਹ ਆਪਣੇ ਬੇਲੀਆਂ ਦਾ ਹੀ ਆ। ਨਾ ਤਾਂ ਪੱਠੇ ਹੋਏ ਆ, ਨਾ ਸਾਗ ਹੋ ਗਿਆ। ਇਹ ਦੇਖੋ ਜੀ, ਆਹ ਹਜੇ ਪਰਾਲੀ ਪਈ ਆ। ਅੱਗ ਤਾਂ ਨਹੀਂ ਲਾਉਂਦੇ ਇਹਨੂੰ, ਮੈਂ ਰੀਪਰ ਦੇ ਨਾਲ ਵੱਢ ਕੇ ਨਾ ਉਹ ਪੰਡਾਂ ਜਿਹੀਆਂ ਲਿਜਾਂਦੇ ਹੁੰਦੇ ਚੱਕ ਕੇ ਗੌਰਮੈਂਟ ਵਾਲੇ, ਮਿਨਿਸਟਰੀ ਵਾਲੇ।
ਅੱਗੇ ਨਾਲੋਂ ਵੈਸੇ ਬਹੁਤ ਫਰਕ ਪੈ ਗਿਆ ਜੀ ਪ੍ਰਦੂਸ਼ਣ ਦੇ ਉੱਪਰ, ਧੂੰਆਂ ਥੋੜ੍ਹਾ ਕੰਟਰੋਲ ਹੋ ਗਿਆ ਵਾ। ਚਲੋ ਧੰਨਵਾਦ ਕਰਦੇ ਹਾਂ ਗੌਰਮੈਂਟਾਂ ਦਾ ਵੀ ਅਤੇ ਧੰਨਵਾਦ ਕਰਦੇ ਹਾਂ ਕਿਸਾਨ ਵੀਰਾਂ ਦਾ, ਜਿਨ੍ਹਾਂ ਨੇ ਇਹ ਚੀਜ਼ ਨੂੰ ਸਮਝਿਆ ਵਾ। ਬਾਕੀ ਪਤਾ ਦੋਸਤੋ, ਅਸੀਂ ਵੀ ਥੋੜ੍ਹੀ ਬਹੁਤੀ ਵਾਹੀ ਕਰਦੇ ਹਾਂ ਜਿੰਨੀ ਕੁ ਹੈਗੀ ਆਪਣੀ, ਲੇਕਿਨ ਪਰਾਲੀ ਹੈ ਔਖਾ ਬਹੁਤ ਆ, ਕੋਈ ਹੱਲ ਨਹੀਂ ਇਹਦਾ। ਲੋਕੀ ਕਹਿੰਦੇ ਅੱਗ ਤੋਂ ਬਿਨਾਂ ਜਾਂ ਫਿਰ ਵੱਢ ਕੇ ਇਹਨੂੰ ਚੁਕਾਇਆ ਜਾਵੇ ਪੰਡਾਂ ਜਿਹੀਆਂ ਭੰਨ ਕੇ। ਬਾਕੀ ਇੰਨਾ ਵੀ ਲੋਕਾਂ ਨੇ ਹੁਣ ਅੱਗੇ ਨਾਲੋਂ ਬਹੁਤ ਕੰਟਰੋਲ ਕੀਤਾ ਹੋਇਆ। ਧੰਨਵਾਦ ਕਰਦੇ ਹਾਂ ਸਰਕਾਰਾਂ ਦਾ ਵੀ, ਪ੍ਰਸ਼ਾਸਨ ਦਾ ਵੀ, ਔਰ ਸਭ ਤੋਂ ਵੱਡਾ ਧੰਨਵਾਦ ਕਿਸਾਨ ਵੀਰਾਂ ਦਾ, ਜਿਨ੍ਹਾਂ ਨੇ ਇਹ ਚੀਜ਼ ਨੂੰ ਸਮਝਿਆ ਹੋਇਆ। ਪ੍ਰਦੂਸ਼ਣ ਘਟੂਗਾ ਤਾਂ ਆਪਾਂ ਨੂੰ ਫਾਇਦਾ ਜੀ। ਇਹਦੇ ਨਾਲ ਨੁਕਸਾਨ ਬਹੁਤ ਆ, ਆਪਣਾ ਸਿਹਤ ਦਾ ਨੁਕਸਾਨ ਆ, ਹੋਰ ਵਾਤਾਵਰਨ ਦਾ, ਜੀਵ ਜੰਤੂਆਂ ਦਾ ਸਾਰਾ ਹੀ ਹੁੰਦਾ, ਜ਼ਮੀਨ ਦਾ ਵੀ ਆਪਣੀ ਦਾ। ਓਕੇ ਦੋਸਤੋ, ਹੋਰ ਸੁਣਾਓ ਗੱਲਬਾਤ, ਠੀਕ ਠਾਕ ਹੋ? ਵਧੀਆ। ਓਕੇ ਜੀ, thank you.